ਕਹਿੰਦੇ ਸਾਨੂੰ ਹੋਰ ਸਾਰੇ ਪਾਸਿਆਂ ਤੋਂ ਹਟ ਕੇ ਇੱਧਰ ਧਿਆਨ ਦੇਣਾ ਚਾਹੀਦਾ, ਕਹਿੰਦੇ ਅਰਦਾਸ ਬਦਲ ਦਿੱਤੀ ਹੈ। ਬਹੁਤ ਬਹੁਤ ਗਲਤ ਗੱਲ ਹੋਈ। ਮੰਨਦੇ ਹਾਂ, ਠੀਕ ਹੈ, ਅਰਦਾਸ ਬਦਲਤੀ, ਪੰਥਕ ਵਿਧਾਨ ਆ, ਸ੍ਰੀ ਅਕਾਲ ਤਖਤ ਸਾਹਿਬ ਦੀ ਰਹਿਤ ਮਰਯਾਦਾ ਦੇ ਮੁਤਾਬਕ ਆ ਜਿਹੜਾ, ਮੰਨਦੇ ਹਾਂ ਕਿ ਸਹੀ ਨਹੀਂ ਹੋਇਆ, ਪਰ ਅਸੀਂ ਅੱਜ ਤੱਕ ਹੋਰ ਪਾਸੇ ਧਿਆਨ ਕਿਉਂ ਨਹੀਂ ਦਿੱਤਾ ਕਿ ਇਸ ਤੋਂ ਪਹਿਲਾਂ ਹੋਰ ਬੜਾ ਕੁਝ ਬਦਲਿਆ ਹੋਇਆ। ਵੱਖ-ਵੱਖ ਆਪਣੀ ਪੰਥਕ, ਖਾਲਸਾ ਪੰਥ ਦੇ ਅੰਦਰ ਆਪਣੀ ਵੱਖ-ਵੱਖ ਪੀਪਣੀ ਵਜਾਉਣ ਵਾਲਿਆਂ ਵੱਲੋਂ ਬੜਾ ਕੁਝ ਬਦਲਿਆ ਗਿਆ। ਕਿਉਂਕਿ ਦੇਖਿਆ ਜਾਵੇ ਤੇ ਤਾਂ ਸਿੱਖੀ ਦਾ ਮਤਲਬ ਵਿਧਾਨ ਹੀ ਬਦਲ ਦਿੱਤਾ, ਸਿੱਖੀ ਦਾ ਰੂਪ ਰੇਖਾ ਬਦਲ ਦਿੱਤੀ। ਆਪੋ ਆਪਣੀਆਂ ਮਰਯਾਦਾਵਾਂ ਜਿਨ੍ਹਾਂ ਨੇ ਚਲਾਈਆਂ ਹੋਈਆਂ ਤੇ ਉਹ ਕੋਈ ਨਿਸ਼ਾਨ ਸਾਹਿਬ ਨਹੀਂ ਲਗਾ ਰਿਹਾ, ਕਿਸੇ ਨੇ ਕੜਾਹ ਪ੍ਰਸ਼ਾਦ ਨੂੰ ਕੋਈ ਮਹੱਤਤਾ ਨਹੀਂ ਦਿੱਤੀ ਹੋਈ। ਕੋਈ ਕਹਿੰਦਾ ਸਾਡੇ ਬਾਬਾ ਜੀ ਦੀ ਮਰਯਾਦਾ, ਕੋਈ ਕਹਿੰਦਾ ਸਾਡੀ ਸੰਪਰਦਾ ਦੀ ਮਰਯਾਦਾ, ਕੋਈ ਕਹਿੰਦਾ ਅਸੀਂ ਜਿਹੜੀ ਬਾਣੀ ਪੜ੍ਹਦੇ ਹਾਂ ਸਾਡੀ ਵਿਧੀ ਹੈ, ਸਾਡੇ ਬਾਬਾ ਜੀ ਦੱਸੀ ਵਿਧੀ ਹੋਈ ਹੈ। ਸ੍ਰੀ ਸੁਖਮਨੀ ਸਾਹਿਬ ਨੂੰ, ਸ੍ਰੀ ਇਹ 52 ਅੱਖਰੀ ਬਾਣੀ ਨੂੰ ਸੰਪਟ ਲਾ ਕੇ ਪੜ੍ਹਨ ਵਾਲੇ ਕਹਿੰਦੇ ਸਾਡੀ ਵਿਧੀ ਹੈ। ਜੋ ਮਨਮਰਜ਼ੀਆਂ ਹੋ ਰਹੀਆਂ ਉਧਰ ਅਸੀਂ ਕਦੇ ਦੇਖਿਆ ਨਹੀਂ ਅੱਜ ਤੱਕ। ਕੋਈ ਅੱਗ ਦੇ ਦੁਆਲੇ ਫੇਰੇ ਲੈ ਰਿਹਾ, ਲਾਵਾਂ ਦੀ ਮਹੱਤਤਾ ਨੂੰ ਘਟਾਉਣ ਦਾ ਕਾਰਜ ਕਰ ਰਿਹਾ, ਕੋਈ ਆਪਣੀ ਸੰਪਰਦਾ ਦੇ ਆਪਣੇ ਪਹਿਲੇ ਆਪਣੇ ਗੱਦੀ ਨਸ਼ੀਨਾਂ ਨੂੰ ਸ੍ਰੀ ਸਤਿਗੁਰੂ ਕਹਿ ਕੇ ਸੰਬੋਧਨ ਕਰ ਰਿਹਾ, ਕੋਈ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬੀੜ ਦੇ ਸਨਮੁਖ ਬਿਲਕੁਲ ਬਰਾਬਰ ਬਹਿ ਕੇ ਆਪਣੇ ਆਪ ਨੂੰ ਗੁਰੂ ਅਖਵਾ ਰਿਹਾ, ਮੱਥੇ ਟਿਕਵਾ ਰਿਹਾ, ਜੋ ਆਪਣੇ ਆਪ ਨੂੰ ਸਤਿਗੁਰੂ ਅਖਵਾ ਕੇ ਪੇਸ਼ ਕਰਦਾ, ਬਰਾਬਰ ਗੱਦੀ ਚਲਾ ਰਿਹਾ। ਉਸ ਬੰਨੇ ਅੱਜ ਤੱਕ ਨਹੀਂ ਅਸੀਂ ਧਿਆਨ ਦਿੱਤਾ, ਜੋ ਘੱਟੋ ਘੱਟ 70, 80, 100 ਸਾਲ ਤੋਂ ਇਹ ਕੰਮ ਚੱਲਦਾ ਆ ਰਿਹਾ ਤੇ ਉਹਨਾਂ ਨੂੰ ਵੀ ਅਸੀਂ ਸਿੱਖ ਪੰਥ ਦਾ ਅੰਗ ਮੰਨਦੇ ਹਾਂ। ਬੜੇ ਬੜੇ ਸਾਡੇ ਲੀਡਰ ਵੀ ਉੱਥੇ ਜਾ ਕੇ, ਪੰਥਕ ਅਖਵਾਉਣ ਵਾਲੇ ਵੀ ਉੱਥੇ ਪੈਰੀਂ ਹੱਥ ਲਾਉਂਦੇ ਆ ਜਾ ਕੇ। ਠੀਕ ਆ, ਅਰਦਾਸ ਬਦਲਤੀ ਤੇ ਬੜਾ ਅਸੀਂ ਮਤਲਬ ਇੱਕ ਕਲਿੱਪ ਨੂੰ ਘੁਮਾਇਆ ਕਿ ਅਰਦਾਸ ਬਦਲਤੀ ਜੀ, ਪਰ ਜੋ ਇੰਨਾ ਕੁਝ ਬਦਲਿਆ ਹੋਇਆ, ਸਿੱਖੀ ਦੀ ਰੂਪ ਰੇਖਾ ਬਦਲ ਦਿੱਤੀ, ਮਰਯਾਦਾ ਨੂੰ ਕੋਈ ਨਹੀਂ ਮੰਨ ਰਿਹਾ, ਪੰਥਕ ਵਿਧਾਨ ਨੂੰ ਕੋਈ ਨਹੀਂ ਮੰਨ ਰਿਹਾ, ਅਕਾਲ ਤਖਤ ਦੀ ਰਹਿਤ ਮਰਯਾਦਾ ਨੂੰ ਨਹੀਂ ਮੰਨ ਰਹੇ, ਸਿੱਧਾ ਚੈਲੰਜ ਕਰਦੇ ਆ ਸੰਪਰਦਾਈ ਜਾਂ ਡੇਰੇਦਾਰ, ਆਪਣੀਆਂ ਸੰਪਰਦਾਵਾਂ ਚਲਾਉਣ ਵਾਲੇ, ਆਪਣੇ ਆਪ ਨੂੰ ਮਹਾਂਪੁਰਖ ਬਾਬੇ ਅਖਵਾਉਣ ਵਾਲੇ, ਉਹਨਾਂ ਵੱਲ ਅਸੀਂ ਕਦੇ ਵੀ ਨਹੀਂ ਧਿਆਨ ਦਿੱਤਾ ਕਿ ਇਹਨਾਂ ਨੇ ਕਿੰਨਾ ਕੁਝ ਬਦਲ ਦਿੱਤਾ ਸਿੱਖੀ ਦਾ, ਸਿੱਖ ਪੰਥ ਦਾ।
ਆਪਣੇ ਆਪਣੇ ਅਧਿਕਾਰ ਬਣਾ ਕੇ ਕੇਵਲ ਤੇ ਕੇਵਲ ਸ੍ਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਧਿਕਾਰ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਿੰਟਿੰਗ ਪ੍ਰੈਸ ਆ ਜਿਹੜੀ, ਉਹ ਗੁਟਕਾ ਸਾਹਿਬ ਬੀੜਾਂ ਛਾਪਣ ਦਾ ਜਿਹਨਾਂ ਕੋਲ ਕੇਵਲ ਅਧਿਕਾਰ ਹੋਣਾ ਚਾਹੀਦਾ, ਤੇ ਆਪੋ ਆਪਣੇ ਅਧਿਕਾਰ ਜਿਨ੍ਹਾਂ ਨੇ ਲਏ ਹੋਏ ਆ ਤੇ ਆਪਣੀ ਵਿਧੀ ਅਨੁਸਾਰ ਗੁਟਕੇ ਛਾਪ ਰਹੇ ਆ ਤੇ ਬਕਾਇਦਾ ਪਹਿਲੇ ਫਰੰਟ ਪੰਨੇ ਦੇ ਉੱਪਰ ਲਿਖਦੇ ਆ ਕਿ ਫਲਾਨੀ ਸੰਪਰਦਾ ਦੀ ਵਿਧੀ ਦੇ ਅਨੁਸਾਰ ਇਹ ਗੁਟਕਾ ਸਾਹਿਬ ਆ, ਇਹ ਬਾਣੀ ਹੈ। ਤੇ ਇਸ ਬੰਨੇ ਅਸੀਂ ਕਦੇ ਵੀ ਨਹੀਂ ਧਿਆਨ ਦਿੱਤਾ। ਅਰਦਾਸ ਦੀ ਇੱਕ ਕਲਿੱਪ ਘੁੰਮ ਗਈ, ਵੀਡੀਓ ਘੁੰਮ ਗਈ ਸੋਸ਼ਲ ਮੀਡੀਆ ਤੇ, ਤਾਂ ਸਾਨੂੰ ਦਿਖਦੀ ਹੈ, ਪਰ ਜੋ ਇੰਨਾ ਕੁਝ ਬਦਲਿਆ ਹੋਇਆ ਸਿੱਖ ਪੰਥ ਦਾ ਦਹਾਕਿਆਂ ਤੋਂ, ਉਹ ਅੱਜ ਤੱਕ ਸਾਨੂੰ ਕਿਉਂ ਨਹੀਂ ਦਿਖਿਆ ਜਾਂ ਸਾਨੂੰ ਕਿਉਂ ਨਹੀਂ ਵਿਖ ਰਿਹਾ? ਜੋ ਰੋਜ਼ ਧੱਜੀਆਂ ਉੱਡ ਰਹੀਆਂ, ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਗੱਦੀਆਂ ਲਾ ਕੇ ਮੱਥੇ ਟਿਕਵਾਏ ਜਾ ਰਹੇ ਆ, ਗਦੈਲੇ ਲਾ ਕੇ ਮੱਥੇ ਟਿਕਵਾਏ ਜਾ ਰਹੇ ਆ, ਆਪਣੇ ਆਪ ਨੂੰ ਸੰਤ ਮਹਾਂਪੁਰਖ ਬਾਬੇ ਅਖਵਾਉਂਦੇ ਆ, ਬ੍ਰਹਮ ਗਿਆਨੀ ਅਖਵਾਉਂਦੇ ਆ, ਤੇ ਜਿਹੜੇ ਇੱਕ ਵੀ ਸਿੱਖੀ ਦੀ ਮੁੱਢਲੀ ਸਿਧਾਂਤ ਨੂੰ, ਮਰਯਾਦਾ ਨੂੰ ਮੰਨਦੇ ਨਹੀਂ ਹੈ। ਸੋ ਅਸੀਂ ਇਹ ਵੀ ਤਾਂ ਸਾਨੂੰ ਵੇਖਣਾ ਚਾਹੀਦਾ ਨਾ ਵੀ ਅਸੀਂ ਅੱਜ ਤੱਕ ਉਧਰ ਉਸ ਬੰਨੇ ਕਿਉਂ ਨਹੀਂ ਧਿਆਨ ਦਿੱਤਾ। ਉੱਥੇ ਅਸੀਂ ਜਾ ਕੇ ਮੱਥੇ ਟੇਕਦੇ ਹਾਂ, ਉਹਨਾਂ ਨੂੰ ਪੂਜਨੀਕ ਸੰਤ ਬਾਬੇ ਕਹਿੰਦੇ ਆ, ਮਹਾਂਪੁਰਖ ਕਹਿੰਦੇ ਆ, ਤੇ ਜਦ ਕਿ ਉਹਨਾਂ ਦੀ ਟੋਟਲੀ ਜਿੰਨਾ ਵੀ ਕਾਰ ਆ, ਕਾਜ ਵਿਹਾਰ ਆ, ਜਿੰਨਾ ਵੀ ਸਾਰਾ, ਉਹ ਸਾਰਾ ਗੁਰਮਤਿ ਤੋਂ, ਸਿੱਖੀ ਤੋਂ ਉਲਟ ਆ। ਇਸ ਬੰਨੇ ਵੀ ਸਾਨੂੰ ਧਿਆਨ ਦੇਣਾ ਪਊਗਾ, ਸੋਚਣਾ ਪਵੇਗਾ ਕਿ ਹੋਰ ਕਿੰਨਾ ਕੁਝ ਬਦਲ ਦਿੱਤਾ, ਹੋਰ ਕਿੰਨਾ ਕੁਝ ਬਦਲਿਆ ਗਿਆ ਸਿੱਖ ਪੰਥ ਦੇ ਵਿੱਚ। ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕੀ ਕੀ ਪ੍ਰਕਾਸ਼ ਹੋ ਰਿਹਾ, ਹੋਰ ਕਿੰਨੀਆਂ ਰਚਨਾਵਾਂ ਨੂੰ ਲਿਆ ਕੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਪ੍ਰਕਾਸ਼ ਕੀਤਾ ਜਾ ਰਿਹਾ। ਗੁਰੂ ਇੱਕ ਹੁੰਦਾ ਕਿ ਦੋ ਹੁੰਦੇ ਆ? ਜਦੋਂ ਅਕਾਲ ਤਖਤ ਦੀ ਰਹਿਤ ਮਰਯਾਦਾ ਦੇ ਵਿੱਚ ਬਕਾਇਦਾ ਮੱਦ ਪਾਈ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਤੋਂ ਹੋਰ ਕੁਝ ਵੀ ਪ੍ਰਕਾਸ਼ ਨਹੀਂ ਹੋਵੇਗਾ, ਤੇ ਬਰਾਬਰ ਪ੍ਰਕਾਸ਼ ਕਰਨ ਦੀ ਜਿੱਦ ਕਿੱਥੇ ਹੋ ਰਹੀ ਆ? ਗੁਰਬਾਣੀ ਕੀਰਤਨ ਤੋਂ ਇਲਾਵਾ ਕੱਚੀਆਂ ਧਾਰਨਾ, ਕੱਚੀਆਂ ਸਾਖੀਆਂ, ਕੱਚੀਆਂ ਪਿੱਲੀਆਂ ਤੁਕਾਂ ਤੁਕਬੰਦੀ ਕਰਕੇ ਗਾਉਣ ਦੀ ਮਰਯਾਦਾ ਕਿੱਥੋਂ ਆਈ ਆ? ਇਹ ਸਿੱਖੀ ਵਿੱਚ ਕਦੋਂ ਦੀ ਪਰੰਪਰਾ ਬਣ ਗਈ ਕਿ ਰਾਗ ਆਧਾਰਿਤ ਗੁਰਬਾਣੀ ਤੋਂ ਸਿਵਾਏ ਹੋਰ ਵੀ ਕੀਰਤਨ ਹੁੰਦਾ? ਬਦਲਿਆ ਤਾਂ ਬਹੁਤ ਕੁਝ ਗਿਆ, ਪਰ ਉਹ ਅਸੀਂ ਅੱਜ ਤੱਕ ਕਿਉਂ ਨਹੀਂ ਸੋਚਿਆ? ਉਹ ਅਸੀਂ ਕੰਨ ਰਸ ਕਿਉਂ ਬਣਾ ਲਿਆ? ਸੁਣ ਕਿਉਂ ਰਹੇ ਹਾਂ ਅਸੀਂ ਗੀਤਾਂ ਦੀ ਤਰਜ਼ ਤੇ ਗਾਈਆਂ ਜਾਣ ਵਾਲੀਆਂ ਸਿੱਧੀਆਂ ਤੁਕਾਂ ਨੂੰ, ਅਸੀਂ ਧਾਰਨਾ ਨੂੰ ਕਿਉਂ ਗੁਰਬਾਣੀ ਕੀਰਤਨ ਕਹਿ ਰਹੇ ਹਾਂ? ਕੀਰਤਨ ਦੀ ਰੂਪਰੇਖਾ ਨੂੰ ਵਿਗਾੜਿਆ ਗਿਆ, ਕਿੰਨਾ ਕੁਝ ਬਦਲਿਆ ਗਿਆ। ਉਸ ਬੰਨੇ ਸਾਡਾ ਧਿਆਨ ਕਦੋਂ ਜਾਊਗਾ? ਤੇ ਇਹ ਵੀ ਸਾਨੂੰ ਸੋਚਣ ਦੇ ਲਈ ਮਜਬੂਰ ਕਰਦਾ ਕਿ ਇਸ ਤੋਂ ਇਲਾਵਾ ਹੋਰ ਕਿੰਨਾ ਕੁਝ ਬਦਲਿਆ ਗਿਆ।